ਮਿੱਤਰੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਤੁਹਾਡੇ? ਕਾਫੀ ਦਿਨਾਂ ਬਾਅਦ ਅੱਜ ਆਪਾਂ ਲਾਈਵ ਹੋਏ ਆ। ਆਜੋ ਦੇਖਦੇ ਹਾਂ ਕੌਣ ਕੌਣ ਇਸ ਟਾਈਮ ਆਨਲਾਈਨ ਹੈਗਾ, ਥੋੜਾ ਚਿਰ ਗੱਲਬਾਤ ਕਰਦੇ ਹਾਂ। ਹਮ, ਦੇਖਦੇ ਹਾਂ ਕੌਣ ਜੁੜਦਾ ਪਹਿਲਾਂ। ਕਰੋ ਲਾਈਕ, ਕਮੈਂਟ, ਸ਼ੇਅਰ। ਚੱਲਦੇ ਲਾਈਵ ਨੂੰ ਕਰ ਦਿਓ ਸ਼ੇਅਰ ਕਰਾਂ। ਲਓ ਜੀ, ਸੱਜਣ ਦੋ ਆ ਗਏ, welcome ਦੋਸਤੋ। ਕਮੈਂਟ ਕਰਕੇ ਦੱਸੋ ਕੌਣ ਕੌਣ ਜੁੜ ਗਿਆ ਲਾਈਵ ਦੇ ਵਿੱਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਬਹੁਤ ਦਿਨ ਬਾਅਦ ਲਾਈਵ ਹੋਇਆ ਹਨਾ, ਤੇ ਆਜੋ ਤੇਰਾ ਕਮੈਂਟ ਕਰਕੇ ਦੱਸ ਦਿਓ ਆਵਾਜ਼ ਸੁਣ ਰਹੀ ਹੈ ਮੇਰੀ। ਸ਼ੇਅਰ ਕਰੋ ਫਟਾਫਟ ਲਾਈਵ ਨੂੰ, ਫਿਰ ਜੁੜ ਜਾਣਾ, ਕਿਉਂਕਿ ਹੋ ਸਕਦਾ ਘੱਟ ਹੀ ਜੁੜਨ ਬੰਦੇ ਅੱਜ। ਬਹੁਤ ਦਿਨਾਂ ਬਾਅਦ ਆਪਾਂ ਲਾਈਵ ਆਏ ਆ। ਤੁਸ਼ਾਰ ਸ਼ਰਮਾ ਜੀ, ਭਾਜੀ ਕਹਾਂ ਤੇ ਇਤਨੇ ਦਿਨ? ਬਾਈ ਗੱਡੀ ਹੋ ਰਹੀ ਡਾਊਨ, ਡੇਂਗੂ ਹੋ ਗਿਆ ਸੀਗਾ ਨਾ, ਉਹਦੇ ਕਰਕੇ। ਹਾਂ, ਉਹ ਠੀਕ ਹੈ, ਬਿਮਾਰ ਹੋ ਗਏ ਸੀਗੇ ਜ਼ਿਆਦਾ, ਸੈੱਲ ਵਗੈਰਾ ਘੱਟ ਗਏ ਸੀ ਨਾ। ਬਸ ਅੱਜ ਹੀ ਸ਼ੌਪ 'ਤੇ ਆਇਆ ਮੈਂ ਉੱਦਣ ਦਾ, ਸਿਹਤ ਠੀਕ ਨਹੀਂ ਸੀ। ਹੋਰ ਸੁਣਾਓ, ਤੁਸੀਂ ਠੀਕ ਠਾਕ ਹੋ? ਕਰੋ ਲਾਈਵ ਨੂੰ ਸ਼ੇਅਰ। ਹੋਰ ਤੁਹਾਡਾ ਕਿਵੇਂ ਚੱਲ ਰਿਹਾ ਪੜ੍ਹਾਈ? ਮੈਂ ਕਿਹਾ ਚੱਲ ਅੱਜ ਦੇਖਦੇ ਹਾਂ, ਫਿਰ ਸ਼ਾਮ ਨੂੰ ਹੋਵਾਂਗੇ ਲਾਈਵ ਜੇ ਟਾਈਮ ਲੱਗਿਆ। ਹੋਰ ਕੀ ਬਣਾ ਰਹੇ ਹੋ? अब ठीक हो ना? हाँ, अब ठीक है, काफ़ी ठीक है, इसलिए तो आपके साथ आ गए भाई। और सुनाइए, आप कैसी चल रही है पढ़ाई आपकी? शेयर कर दो लाइव में। हम्म, थोड़ा मौसम के कारण हो गया, पता नहीं क्या हो गया भाई। और सुनाइए आप।
ਕਰ ਦਿਓ ਸ਼ੇਅਰ, ਕਰ ਦਿਓ, ਕਰ ਦਿਓ ਲਾਈਵ ਨੂੰ ਸ਼ੇਅਰ। ਹੋਰ ਸੁਣਾਓ, ਸਭ ਠੀਕ ਠਾਕ ਹੋ? ਜਿਹੜੇ ਜਿਹੜੇ ਮੇਰੇ ਵੀਰ ਲਾਈਵ ਦੇਖ ਰਹੇ ਨੇ, ਕਮੈਂਟ ਕਰਕੇ ਦੱਸੋ, ਸਭ ਠੀਕ ਠਾਕ ਹੋ? ਹੋਰ ਦੱਸੋ ਕੀ ਬਣ ਰਿਹਾ ਹੈਗਾ? ਤਿੰਨ ਬੰਦੇ ਘੱਟ ਹੀ ਜੁੜੇ ਅੱਜ, ਹਨਾ? ਚਲੋ ਅੱਜ ਕਾਫੀ ਦਿਨਾਂ ਬਾਅਦ। ਸਰਦੀ ਕੈਸੀ ਹੈ ਵਹਾਂ? ਸਰਦੀ ਤਾਂ ਠੀਕ ਹੈ, ਸਰਦੀ ਜ਼ਿਆਦਾ ਨਹੀਂ ਹੈ, बढ़िया ਧੂਪ ਨਿਕਲੀ ਹੈ। ਉਦੇ ਬਰਾੜ ਕਿੱਥੋਂ ਬਾਈ ਜੀ? ਆਪਾਂ ਸੁਨਾਮ ਤੋਂ ਜੀ। ਬਰਾੜ ਸਾਹਿਬ, welcome ਜੀ ਤੁਹਾਡਾ। ਅੰਸ਼ਦੂ ਚੌਧਰੀ, ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਆਪਣਾ ਹਾਲ ਚਾਲ ਵਧੀਆ, ਤੁਸੀਂ ਦੱਸੋ? ਲਾਈਵ ਨੂੰ ਸ਼ੇਅਰ ਕਰ ਦਿਓ। ਉਦੇ ਬਰਾੜ ਜੀ, welcome ਤੁਹਾਡਾ, ਪਹਿਲੀ ਵਾਰੀ ਲਾਈਵ 'ਚ ਆਏ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਵ ਸ਼ੇਅਰ ਕਰ ਦਿਓ ਪਲੀਜ਼, ਕਰੋ ਸਪੋਰਟ ਚੈਨਲ ਨੂੰ। ਕਾਫੀ ਦਿਨ ਹੋ ਗਏ ਸੀ, ਸਿਹਤ ਖਰਾਬ ਹੋ ਗਈ ਸੀ, ਉਹਦੇ ਕਰਕੇ ਆਇਆ ਨਹੀਂ ਗਿਆ ਲਾਈਵ, ਤੇ ਅੱਜ ਬਹੁਤ ਦਿਨੋਂ ਬਾਅਦ ਲਾਈਵ। ਹਾਂ, ਬਿਮਾਰ ਹੋ ਗਏ ਸੀਗੇ ਤਾਂ ਕਰਕੇ, ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਸਿਹਤ ਠੀਕ ਨਹੀਂ ਹੁੰਦੀ ਤੇ ਫੇਰ ਨਹੀਂ ਲਾਈਵ ਦੇ ਵਿੱਚ ਆਇਆ ਜਾਂਦਾ। ਅੱਜ ਲਾਈਵ ਸ਼ੇਅਰ ਕਰੋ ਫਟਾਫਟ। ਭਾਜੀ ਮਿਲਣਾ ਹੈ ਜਰਾ ਆਪਸੇ, ਜਦੋਂ ਮਰਜ਼ੀ ਮਿਲ ਲਓ, ਮੋਸਟ welcome, ਆ ਜਾਓ, ਜਬ ਮਰਜ਼ੀ ਆ ਜਾਓ, ਜਦੋਂ ਮਰਜ਼ੀ ਆ ਜਾਓ। बहुत सारे dog show miss कर दिए मैंने, इसलिए पहले बीमारी के कारण भी ज़्यादा बीमार हो जाएंगे नहीं तो। ਅਸੀਂ ਆਇਆ ਥਾ ਪਟਿਆਲਾ ਦੇ ਵਿੱਚ, ਓਕੇ, ਘੁੰਮਣੇ। ਮੇਰੇ ਕੋਲ ਆ ਜਾਂਦੇ ਫਿਰ, ਪਟਿਆਲੇ ਤੋਂ ਨੇੜੇ ਹੀ ਹੈ ਇੱਧਰ। बट मुझे रास्ता नहीं पता, बीकानेर से पटियाला तक तो ट्रेन आती है, फिर कहाँ? ਪਟਿਆਲਾ ਤੋਂ ਸਿੱਧਾ ਸੁਨਾਮ ਹੈ, ਬਹੁਤਾ ਦੂਰ ਨਹੀਂ। ਤੁਸੀਂ ਪਟਿਆਲਾ ਪਹੁੰਚੋ, ਮੈਨੂੰ ਦੱਸੋ ਨਾ। ਬਠ ਤੁਸੀਂ ਬੀਕਾਨੇਰ ਤੋਂ ਬਠਿੰਡਾ ਆਓ, ਪਟਿਆਲਾ ਜਾਣ ਦੀ ਲੋੜ ਨਹੀਂ ਹੈਗੀ। ਬਠਿੰਡਾ ਤੋਂ ਮਾਨਸਾ ਸੁਨਾਮ ਸਿੱਧਾ। ਤੁਸੀਂ ਬਠਿੰਡਾ ਟ੍ਰੇਨ ਆਓ। ਜਬ ਜਬ ਤੁਸੀਂ ਨੇ ਦੱਸਿਆ ਸੀ ਨਹੀਂ ਆਪਾਂ ਨੂੰ ਕਿ ਤੁਸੀਂ ਆਪਾਂ ਦੇ ਪਿੰਡ ਆਓ। ਓਕੇ ਭਾਈ, ਜਦੋਂ ਮਰਜ਼ੀ ਆ ਜਾਓ, ਮੋਸਟ welcome.
ਹਾਲ ਚਾਲ ਵਧੀਆ ਜੀ। ਆਜਾ, ਬਠਿੰਡਾ ਕੇ ਪਾਸ ਹੀ ਹੈ। ਹਾਂ, ਬਠਿੰਡਾ ਤੋਂ ਮਾਨਸਾ, ਮਾਨਸਾ ਤੋਂ ਸਿੱਧਾ ਸੁਨਾਮ। ਤੁਹਾਨੂੰ ਪਟਿਆਲਾ ਤਾਂ ਦੂਰ ਪੈਂਦਾ ਹੋਊਗਾ ਇੱਧਰੋਂ ਬਠਿੰਡੇ ਨਾਲੋਂ। ਬੀਕਾਨੇਰ ਤੋਂ ਬਠਿੰਡਾ ਆਓ ਤੁਸੀਂ। ਕੋਈ ਗੱਲ ਨਹੀਂ, ਆਵਾਂਗੇ। ਹੁਣ ਠੀਕ ਤਾਂ ਹੈ ਨਹੀਂ ਸੀਗਾ, ਫੇਰ ਹੀ ਆਉਂਦੇ ਜੇ ਠੀਕ ਹੁੰਦੇ। ਤੁਸੀਂ ਬੁਲਾਉਂਦੇ ਆਪਾਂ ਨੂੰ ਤभी ਤੋਂ ਆਉਣਾ ਤੁਹਾਡੇ ਕੋਲੇ। ਉਹ ਜਦੋਂ ਮਰਜ਼ੀ ਆ ਜਾਓ, ਮੈਂ ਤਾਂ ਮੋਸਟ welcome ਆ। ਬਿਨਾਂ ਦੱਸੇ ਆ ਜਾਓ ਤਾਂ ਵੀ ਆ ਜਾਓ, ਕੋਈ ਚੱਕਰ ਨਹੀਂ। ਸੁਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ। ਹੁਣ ਠੀਕ ਹੈ। ਬੀਕਾਨੇਰ ਤੋਂ ਬਠਿੰਡਾ ਛੇ ਘੰਟੇ ਦਾ ਰਸਤਾ ਹੈ। ਪਟਿਆਲਾ ਕਿੰਨਾ ਕਿੰਨੇ ਘੰਟੇ ਲੱਗਦੇ ਨੇ ਪਟਿਆਲਾ ਆਉਣ ਤੇ? ਬਠਿੰਡਾ ਇੱਥੋਂ ਚੁਰਾਸੀ ਕਿਲੋਮੀਟਰ ਪਊਗਾ। ਤੁਸੀਂ ਜੇ ਬਠਿੰਡਾ ਛੇ ਘੰਟੇ, ਉੱਥੋਂ ਘੰਟੇ ਦਾ ਰਸਤਾ ਮਾਨਸਾ ਦਾ, ਅੱਧੇ ਪੌਣੇ ਘੰਟੇ ਦਾ ਅੱਗੇ ਰਸਤਾ ਬਸ ਸੁਨਾਮ ਸਿੱਧਾ। ਬਠਿੰਡਾ ਤੋਂ ਜਮ੍ਹਾਂ ਸਿੱਧਾ ਰਸਤਾ ਹੈ, ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਪਟਿਆਲੇ ਜਾਣ ਦੀ ਤਾਂ ਲੋੜ ਹੀ ਨਹੀਂ ਪੈਣੀ। ਇੱਧਰ ਨੇੜੇ ਪਊਗਾ ਤੁਹਾਨੂੰ ਬੀਕਾਨੇਰ ਤੋਂ ਬਠਿੰਡਾ ਤੇ ਮਾਨਸਾ ਸੁਨਾਮ। ਮਾਨਸਾ ਮੈਂ ਆ ਜਾਊਂਗਾ, ਤੁਸੀਂ ਮੈਨੂੰ ਮਾਨਸ ਮੈਂ ਇੱਧਰੋਂ ਚੱਲ ਕੇ ਪੰਤਾਲੀ ਕਿਲੋਮੀਟਰ ਪੈਂਦਾ ਸਾਨੂੰ ਮਾਨਸਾ। ਇੱਧਰ ਨੇੜੇ ਪਊਗਾ ਤੁਹਾਨੂੰ। ਤੁਸੀਂ ਬਠਿੰਡਾ ਤੋਂ ਸੁਨਾਮ ਚੈੱਕ ਕਰੋ, ਬਠਿੰਡਾ ਤੋਂ ਮਾਨਸਾ ਨੇੜੇ ਆ, ਪੰਤਾਲੀ ਕੁ ਕਿਲੋਮੀਟਰ ਪੈਂਦਾ ਮਾਨਸਾ ਸਾਨੂੰ ਚੌਧਰੀ। ਹਾਂਜੀ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਮਾਨਸਾ ਸਾਨੂੰ ਪੰਤਾਲੀ ਕੁ ਕਿਲੋਮੀਟਰ ਪੈਂਦਾ, ਇੰਨਾ ਕੁ ਬਠਿੰਡਾ ਹੋਊਗਾ, ਨੱਬੇ ਕਿਲੋਮੀਟਰ ਪਊ ਸਾਰਾ। ਸਤਵੰਜਾ ਕਿਲੋਮੀਟਰ ਦਿਖਾ ਰਹਾ ਹੈ ਸੁਨਾਮ। ਹਾਂ, ਮਾਨਸਾ ਪੰਤਾਲੀ ਕਿਲੋਮੀਟਰ ਅੱਗੇ ਆ। ਚਲੋ ਤੁਸੀਂ ਮਾਨਸਾ ਆ ਜਾਓ, ਪੰਤਾਲੀ ਕਿਲੋਮੀਟਰ ਮੈਂ ਆ ਜਾਊ ਅੱਗੇ। ਔਰ ਦੱਸੋ ਕੰਮ ਕਿਵੇਂ ਆ? ਮੈਂ ਤਾਂ ਅੱਜ ਹੀ ਆਇਆ ਸ਼ੌਪ ਦੇ ਉੱਤੇ, ਬਿਮਾਰ ਸੀਗਾ। ਬਠਿੰਡਾ ਸੇ ਮਾਨਸਾ ਸਤਵੰਜਾ, ਮਾਨਸਾ ਮੇਰੇ ਤੋਂ ਪੰਤਾਲੀ ਕਿਲੋਮੀਟਰ ਹੈ।
ਮੇਰੇ ਤੋਂ ਪੰਤਾਲੀ ਕਿਲੋਮੀਟਰ ਮਾਨਸਾ। ਪੰਤਾਲੀ ਤੇ ਸਤਵੰਜਾ ਕਿੰਨਾ ਹੋ ਗਿਆ? ਬਾਨਵੇਂ, ਬਾਨਵੇਂ ਕਿਲੋਮੀਟਰ। ਮੈਨੂੰ ਲੱਗਾ ਇਨ ਦਿਨੋਂ ਦੇ ਵਿੱਚ ਤੁਸੀਂ ਆਪਾਂ ਨੂੰ ਭੁੱਲ ਗਏ। ਉਹ ਨਹੀਂ ਭੁੱਲ ਗਏ ਭਰਾਵਾ, ਮੈਂ ਬਿਮਾਰ ਸੀਗਾ, ਤੁਹਾਨੂੰ ਮੇਰਾ ਚਿਹਰਾ ਨਹੀਂ ਦੱਸਦਾ ਹੈਗਾ। ਮੈਂ ਭੁੱਲਦਾ ਨਹੀਂ ਕਿਸੇ ਨੂੰ, ਐਦਾਂ ਨਹੀਂ ਭੁੱਲਦੇ ਹੁੰਦੇ। ਸਿਹਤ ਠੀਕ ਨਹੀਂ ਹੈਗੀ ਸੀ। ਲਾਈਵ ਸ਼ੇਅਰ ਕਰ ਦਿਓ, ਬੰਦੇ ਨਹੀਂ ਜੁੜੇ ਹੈਗੇ ਅਜੇ ਤੱਕ, ਬੰਦੇ ਬਹੁਤ ਘੱਟ ਨੇ। ਅਸੀਂ ਟ੍ਰਾਂਸਫਰ ਕਰਾ ਦਵਾ ਤੁਹਾਡੇ ਕੋਲੇ। ਇਹ ਕੀ ਲਿਖਿਆ? ਹੁਣ ਕਮਜ਼ੋਰੀ ਹੋ ਗਈ, ਵੀਕਨੈਸ ਹੋ ਗਈ, ਉਹਦੇ ਕਰਕੇ ਹੁਣ ਹੌਲੀ ਹੌਲੀ ਸੈੱਟ ਹੋਊਗਾ। ਦਵਾਈ ਨੇ ਸਿਰ ਪਾਗਲ ਕਰਨ ਵਾਲਾ ਕਰ ਰੱਖਿਆ। ਸਰਦੀ ਤਾਂ ਘੱਟ ਹੀ ਹੈ ਇਸ ਵਾਰੀ। ਅੱਜ ਲਾਈਵ ਦੇ ਵਿੱਚ ਕਮ ਲੋਕ ਆ। ਹਾਂ, ਕਿੰਨੇ ਦਿਨਾਂ ਬਾਅਦ ਤਾਂ ਲਾਈਵ ਹੋਏ ਆਪਾਂ। ਸ਼ੇਅਰ ਕਰ ਦਿਓ, ਜਲਦੀ ਆ ਜਾਣਗੇ। ਇੱਕ ਇੱਕ ਲਾਈਕ ਵੀ ਕਰ ਦਿਓ ਯਾਰ, ਤੁਸੀਂ ਲਾਈਵ ਨੂੰ ਸ਼ੇਅਰ ਕਰਿਆ ਕਰੋ। ਹੁਣ ਹੌਲੀ ਹੌਲੀ ਜੁੜਨ ਲੱਗਣਗੇ। ਕਿੰਨੇ ਦਿਨ ਤਾਂ ਬੰਦ ਹੋ ਗਿਆ, ਮੈਨੂੰ ਲੱਗਦਾ ਪੰਦਰਾਂ ਦਿਨ ਦੇ ਲਗਭਗ ਹੋ ਗਿਆ ਨਾ, ਆਪਾਂ ਲਾਈਵ ਹੀ ਨਹੀਂ ਹੋਏ। ਫਿਰ ਆਉਣੋਂ ਹਟ ਜਾਂਦੇ ਆ ਕਿ ਲੋਕ। ਕੌਣ ਕੌਣ ਦੇਖ ਰਿਹਾ ਲਾਈਵ ਦੇ ਵਿੱਚ, ਕਮੈਂਟ ਕਰਿਓ। ਪੰਜ ਬੰਦੇ ਹੈਗੇ ਆ, ਦੋ ਨੇ ਲਾਈਕ ਕੀਤਾ ਹੈਗਾ, ਤਿੰਨ ਬੰਦੇ ਸੀਸੀਟੀਵੀ ਕੈਮਰਾ ਬਣੇ ਹੋਏ ਨੇ। ਲਾਈਕ ਕਿੰਨਾ ਕਿੰਨਾ ਦੇ ਆਏ ਆ? ਲਓ ਇੱਕ ਭੱਜ ਵੀ ਗਿਆ।
ਜਿੱਥੇ ਅਸੀਂ ਨੂੰ ਦੁਕਾਨ ਖੋਲ੍ਹਣੀ ਸੀ, ਉੱਥੇ ਅਸੀਂ ਦੇ ਨਾਨਾ ਚੱਲ ਵਸੇ ਦੁਨੀਆ 'ਤੇ, ਜਿੱਥੇ ਆਪਾਂ ਨੂੰ ਲਾਸਟ ਰਾਈਡ ਦੁਕਾਨ ਖੋਲ੍ਹਣੀ ਸੀ। ਓਕੇ, ਮੇਰਾ ਆਇਆ ਹੈ। ਓਕੇ, ਪਹਿਲਾਂ ਠੀਕ ਹੈ ਜੀ, ਧੰਨਵਾਦ। ਬਾਕੀ ਨਹੀਂ ਕਰ ਰਹੇ ਲਾਈਕ। ਇੱਕ ਲਾਈਕ ਹੋਰ ਆ ਗਿਆ ਕਿਸੇ ਦਾ। ਛੇ ਬੰਦੇ ਜੁੜ ਗਏ ਨੇ, ਤਿੰਨ ਰਹਿ ਗਏ। ਚਲੋ ਦੂਜਾ ਇੱਕ ਲਾਈਕ ਤੁਹਾਡਾ ਪਹਿਲਾਂ ਆ ਗਿਆ ਹੈ, ਠੀਕ ਹੈ। ਸ਼ੇਅਰ ਵੀ ਕਰੋ ਲਾਈਵ ਨੂੰ, ਫਿਰ ਸ਼ਾਇਦ ਜੁੜ ਜਾਣਗੇ ਬੰਦੇ। ਅੱਜ ਮਸਾਂ ਆਉਣਗੇ ਕਿਉਂਕਿ ਬਹੁਤ ਦਿਨਾਂ ਬਾਅਦ ਲਾਈਵ ਆਏ ਆਪਾਂ। ਜਦੋਂ ਰੂਟੀਨ 'ਚ ਆਈ ਜਾਵੇ ਫਿਰ ਤਾਂ ਆ ਜਾਂਦੇ ਆ। ਤੁਸ਼ਾਰ ਜੀ, ਤੁਹਾਡੀ ਪੜ੍ਹਾਈ ਕਿਵੇਂ ਚੱਲਦੀ ਹੈ? ਮਨਦੀਪ ਮਾਨ, ਹੈਲੋ ਮਨਦੀਪ ਮਾਨ ਜੀ, welcome ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ? ਇੱਕ ਲਾਈਕ ਹੋਰ ਆ ਗਿਆ ਕਿਹਨਾਂ ਦਾ? ਮਨਦੀਪ ਮਾਨ ਜੀ, ਕਿੱਥੋਂ ਬਿਲੋਂਗ ਕਰਦੇ ਹੋ? ਕਿੱਥੋਂ ਜੀ? ਮੈਂ ਸੁਨਾਮ ਤੋਂ ਜੀ, ਤੁਸੀਂ ਦੱਸੋ। ਮਨਦੀਪ ਮਾਨ ਜੀ, ਮੈਂ ਸੁਨਾਮ ਤੋਂ ਜੀ, ਤੁਸੀਂ ਦੱਸੋ ਕਿੱਥੋਂ ਬਿਲੋਂਗ ਕਰਦੇ ਹੋ? ਅੱਜ ਪੰਦਰਾਂ ਦਿਨਾਂ ਬਾਅਦ ਲਾਈਵ ਹੋਇਆ ਸੀ ਬਠਿੰਡਾ ਤੋਂ। ਵਾਹ ਜੀ ਵਾਹ। ਮਨਦੀਪ ਮਾਨ, ਦਰਸ਼ਨ ਸਿੰਘ ਗਿੱਲ, ਹੈਲੋ। ਹਾਂਜੀ, ਹੈਲੋ ਹੈਲੋ ਜੀ। ਗੁਰਵਿੰਦਰ, ਹੋਰ ਸੁਣਾਓ? ਲਾਈਕ ਵਾਲਾ ਬਟਨ ਵੀ ਦੱਬ ਦਿਓ। ਹੈਲੋ ਹੈਲੋ ਜੀ, ਹੋਰ ਸਭ ਠੀਕ ਹੈ? ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ। ਮਨਦੀਪ ਜੀ, ਕੀ ਕੰਮ ਕਰਦੇ ਹੋ ਤੁਸੀਂ? ਮਨਦੀਪ ਮਾਨ ਜੀ, ਕੀ ਕੰਮ ਕਰਦੇ ਹੋ ਤੁਸੀਂ? University Patiala, Chandigarh study. Okay, Patiala, Chandigarh ਜਾਂ ਗੁਰੂ ਕਾਸ਼ੀ, ਤਲਵੰਡੀ ਸਾਬੋ। ਠੀਕ ਹੈ, ਮੈਂ ਇਹੀ ਰਾਈਟ ਲਾਇਆ ਸੀ ਵੀ ਤੁਹਾਡੇ ਨੇੜੇ ਆ। ਗਾਇਆ ਸੀ ਕੱਲ ਮੋਗਾ dog show 'ਚ। ਨਹੀਂ, ਮੈਂ ਨਹੀਂ ਗਿਆ ਭਰਾਵਾ, ਸਿਹਤ ਠੀਕ ਨਹੀਂ ਸੀ। ਅਕਾਲ ਯੂਨੀਵਰਸਿਟੀ, ਠੀਕ ਆ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼, ਸ਼ੇਅਰ ਵੀ ਕਰ ਦਿਓ, ਸ਼ੇਅਰ ਵਾਲਾ ਬਟਨ ਵੀ ਦੱਬ ਦਿਆ ਕਰੋ, ਚੈਨਲ ਨੂੰ ਸਪੋਰਟ ਕਰੋ ਦੱਬ ਕੇ। ਹੁਣ ਲੋਹਾਰੇ ਵਾਲਾ ਸ਼ੋਅ ਦਿਖਾਵਾਂਗੇ ਤੁਹਾਨੂੰ, ਪਟਿਆਲੇ ਵਾਲਾ ਸ਼ੋਅ ਦਿਖਾਵਾਂਗੇ ਤੁਹਾਨੂੰ, ਜਿਹੜੇ ਰਹਿੰਦੇ ਨੇ ਬਾਕੀ ਸਾਰੇ ਦਿਖਾਵਾਂਗੇ ਤੇ ਨਵੇਂ ਸ਼ਹਿਰ ਦਾ ਵੀ ਦਿਖਾਵਾਂਗੇ। ਨਵਾਂ ਸ਼ਹਿਰ ਆ ਰਿਹਾ ਛੇ ਤਰੀਕ ਨੂੰ, ਨਵਾਂ ਸ਼ਹਿਰ ਵਾਲਾ ਸ਼ੋਅ ਵੀ ਦਿਖਾਵਾਂਗੇ। ਇਹ ਕੀ ਲਿਖਿਆ? ਸਾਈਡ ਮਾ ਨਾ ਹਵਾ ਜੀ। ਚਲੋ ਕੋਈ ਗੱਲ ਨਹੀਂ, ਮੋਗਾ 'ਚ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੋਹਾਰੇ ਵਾਲੇ 'ਚ ਲੋਹਾਰੇ ਆਵਾਂਗੇ ਅਸੀਂ, ਲੋਹਾਰੇ ਆਵਾਂਗੇ। ਸਾਡੇ ਡੈਥ ਹੋ ਗਈ। ਓਏ ਹੋਏ ਹੋਏ, ਕੀ ਗੱਲ ਹੋ ਗਈ? ਕਿਹਨਾਂ ਦੀ ਡੈਥ ਹੋ ਗਈ? ਆਪਣਾ ਗੁਰਵਿੰਦਰ, ਗੁਰਵਿੰਦਰ ਗੁਰਵਿੰਦਰ ਦੇਖ ਰਹੇ ਹੋ ਤੁਸੀਂ? ਡੈਥ ਕਿਹਨਾਂ ਦੀ ਹੋ ਗਈ? ਨਹੀਂ, ਡੈਥ ਕਿਹਨਾਂ ਦੀ ਹੋ ਗਈ? ਓਏ ਹੋਏ, ਕਿੰਨੀ ਏਜ ਸੀ ਉਹਨਾਂ ਦੀ? ਮਾੜੀ ਗੱਲ ਹੋਈ ਯਾਰ। ਬਿਮਾਰ ਸੀਗੇ ਜਾਂ ਕੋਈ ਹੋਰ ਗੱਲਬਾਤ ਹੋ ਗਈ? ਮਾੜਾ ਹੀ ਹੋਇਆ ਭਰਾਵਾ। ਨਹੀਂ, ਬਿਮਾਰ ਸੀਗੇ ਜਾਂ ਕੋਈ ਹੋਰ ਗੱਲ ਹੋ ਗਈ? ਲੜਕਾ ਕੋਈ ਨਹੀਂ, ਬਸ ਲੜਕੀਆਂ ਸਨ। ਰੱਬ ਦੇ ਘਰ ਦਾ ਕੋਈ ਭੇਦ ਨਹੀਂ ਹੈ। ਨਹੀਂ, ਬਿਮਾਰ ਹੋ ਗਏ ਸੀਗੇ ਜਾਂ ਕੋਈ ਉੱਦਾਂ ਗੱਲਬਾਤ ਹੋ ਗਈ?
ਜੀ। ਅੱਛਾ। ਅੱਛਾ, ਉਹ ਇੱਕਦਮ ਹੀ ਕੁਛ ਹੋ ਗਿਆ ਹੈ। ਮਾੜੀ ਗੱਲ ਹੋਈ ਭਾਈ। ਅੱਜ ਕੱਲ੍ਹ ਯਾਰ ਪਤਾ ਹੀ ਨਹੀਂ ਲੱਗਦਾ ਬੰਦੇ ਦਾ ਕਦੋਂ ਕੀ ਹੋ ਜੇ, ਹਨਾ? ਪਤਾ ਨਹੀਂ ਲੱਗਦਾ ਬੰਦੇ ਨੂੰ ਕੀ ਹੋ ਜੇ, ਮਿੰਟ ਲੱਗਦਾ ਹੁਣ। ਬੰਦੇ 'ਚ ਹੈ ਹੀ ਕੱਖ ਨਹੀਂ ਹੈਗਾ, ਮਿੰਟ 'ਚ ਹੀ ਜਾਂਦਾ। ਉਹ ਪਰਮਾਤਮਾ ਦੇ ਰੰਗ ਨੇ ਯਾਰ, ਇਹ 'ਚ ਬੰਦਾ ਕੁਛ ਨਹੀਂ ਕਰ ਸਕਦਾ। ਇਹਦਾ ਕੋਈ ਭੇਤ ਨਹੀਂ ਜਾਣਦਾ। ਹਾਂ, ਠੀਕ ਆ, ਕਰੋ ਕੰਮ। ਹਾਂਜੀ, ਹੋਰ ਕੌਣ ਹੈਗਾ? ਦੋਦਲਾ ਵਲੌਗ, ਦੋਦਲਾ ਸਰ, welcome ਜੀ, ਗੁੱਡ ਆਫਟਰਨੂਨ। और सुनाइए सर, क्या हाल चाल है? दोदला ब्लॉग जी, welcome sir आपका। हाय, सुनाइए, क्या हाल चाल है आपके? How are you Dodla ji? Okay okay, welcome ji Dodla ji. I am fine sir. Okay, और सुनाइए, सब ओके है? Family, your family? Vivek Sood, हाँ जी सूद साहब, आप कैसे हैं? आप बढ़िया, आप सुनाइए। हम भी ओके हैं।
अभी सेहत ठीक है, बहुत दिनों बाद आज लाइव हुए हैं। डेंगू हो गया था। विवेक सूद जी, welcome जी आपका। आप कहाँ से हो? और सुनाइए, आपके तेलंगाना का क्या हाल है? तेलंगाना की वेदर रिपोर्ट क्या है आजकल?
ਆ ਗਏ ਸੀ ਮੈਂ ਬਸ ਆਇਆ ਹੋਇਆ ਆਇਆ ਰੋਟੇ ਨਹੀਂ ਯਾਰ। ਹੈ ਉਹ ਗਏ ਤੇ ਹੁਣ ਸਾਰਾ ਕਿੱਧਰ ਵਗ ਗਿਆ ਵੀ ਨਹੀਂ ਠੀਕ ਤਾਂ ਹੈਗੀ ਮੈਂ।
ਇੱਕੋ ਰਹਿ ਗਿਆ ਭਾਈ ਸੱਜਣੋ। ਇਸਕੀ ਮੌਤ ਠੰਡ ਘੱਟ ਪੈ ਰਹੀ ਹੈ ਮੇਰੇ ਖਿਆਲ ਦੇ ਵਿੱਚ। ਬਾਕੀ ਤੁਹਾਡਾ ਕਿੱਦਾਂ ਦਾ ਮੌਸਮ ਹੈ, ਤੁਸੀਂ ਦੱਸੋ। शाम को बातचीत करेंगे सबसे। आज मैं चलो आज थोड़ा ਚਿਰ ਲਾਈਵ होते हैं भाई। हाँ जी, ਕੌਣ ਦੇਖ ਰਿਹਾ ਹੁਣ? ਦਿਵਾਂਕਰ ਬਾਖੜ, ਕੀ ਹਾਲ ਹੈ ਜੀ? ਬਹੁਤ ਵਧੀਆ ਸਰ, ਆਪ ਸੁਣਾਈਏ। दिवाकर जी, दिवाकर सुनाइए, क्या हाल चाल है आपके?
ਅਸੀਂ ਤਾਂ ਵਧੀਆ ਭਾਈ, ਤੁਸੀਂ ਦੱਸੋ। ਦਿਵਾਕਰ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਵਧੀਆ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਪੰਜਾਬ ਤੋਂ। ਪੰਜਾਬ ਤੋਂ ਮੈਂ ਵੀ ਬਿਲੋਂਗ ਕਰਦਾ। ਕਿਹੜਾ ਜ਼ਿਲ੍ਹਾ ਤੁਹਾਡਾ? ਮੈਂ ਵੀ ਪੰਜਾਬ ਤੋਂ ਹੀ ਹਾਂ। ਕਿਹੜਾ ਜ਼ਿਲ੍ਹਾ ਤੁਹਾਡਾ, ਡਿਸਟ੍ਰਿਕਟ ਕਿਹੜਾ ਹੈ? ਫਾਜ਼ਿਲਕਾ, ਠੀਕ ਹੈ। ਹੋਰ ਸੁਣਾਓ? ਚੈਨਲ ਸਬਸਕ੍ਰਾਈਬ ਕਰ ਲਿਓ ਪਲੀਜ਼ ਆਪਣਾ। ਕੀ ਕੰਮ ਕਰਦੇ ਹੋ? ਕੀ ਕੰਮ ਕਰਦੇ ਹੋ ਤੁਸੀਂ ਫਾਜ਼ਿਲਕਾ ਦੇ ਵਿੱਚ? ਫਾਜ਼ਿਲਕਾ ਦੇ ਵਿੱਚ ਕੀ ਕੰਮ ਕਰਦੇ ਹੋ ਤੁਸੀਂ? ਟਾਇਲ, ਅੱਛਾ, ਟਾਇਲ ਦਾ ਕੰਮ ਕਰਦੇ ਹੋ। ਸੇਲ ਪਰਚੇਜ, ਸੇਲ ਪਰਚੇਜ ਦਾ ਕੰਮ ਕਰਦੇ ਹੋ? ਵਾਹ ਜੀ ਵਾਹ, ਵਧੀਆ ਗੱਲਬਾਤ ਆ। ਫਾਜ਼ਿਲਕਾ ਮਿੱਤਰੋ, ਫਾਜ਼ਿਲਕਾ ਵਾਲਿਓ ਨੋਟ ਕਰ ਲਓ, ਦਿਵਾਕਰ ਜੀ ਇਹ ਟਾਇਲ ਦਾ ਕੰਮ ਕਰਦੇ ਨੇ। ਕਿਸੇ ਨੂੰ ਲੋੜ ਹੁੰਦੀ ਆ ਤਾਂ ਲੈ ਲਿਓ ਇਹਨਾਂ ਤੋਂ। ਅਸੀਂ ਵੀ ਪ੍ਰਮੋਸ਼ਨ ਦਾ ਕੰਮ ਕਰਦੇ ਹਾਂ, ਵੀਡੀਓ ਪ੍ਰਮੋਸ਼ਨ ਕਰਦੇ ਹਾਂ। ਗੇੜਾ ਮਾਰ ਕੇ ਜਾਵਾਂਗੇ ਜਿਹਦੇ ਤੁਹਾਡੇ ਫਾਜ਼ਿਲਕਾ ਦੇ ਵਿੱਚ ਆਏ। ਕੀ ਨਾਮ ਆ ਤੁਹਾਡੇ ਸ਼ੋਰੂਮ ਦਾ ਜੀ? ਕੀ ਨਾਮ ਆ ਤੁਹਾਡੇ ਸ਼ੋਰੂਮ ਦਾ, ਕੀ ਨਾਮ ਹੈ? ਹੋਲਸੇਲ ਦਾ ਕੰਮ ਹੈ ਜਾਂ ਤੁਹਾਡਾ ਪਰਚੇਜ ਦਾ, ਰਿਟੇਲ ਦਾ, ਸੌਰੀ?
ਫੇਸਬੁੱਕ 'ਤੇ ਪੇਜ ਬਣਿਆ ਆਪਣਾ। ਜੈਪੁਰ ਵਿੱਚ ਹੈ ਜੀ। ਓਕੇ ਓਕੇ, ਜੈਪੁਰ ਦੇ ਵਿੱਚ। ਮੈਂ ਕਿਹਾ ਕਹਿੰਦੇ ਫਾਜ਼ਿਲਕਾ ਦੇ ਵਿੱਚ ਕੰਮ ਕਰਦੇ ਹੋ। ਅੱਛਾ, ਕੰਮ ਤੁਸੀਂ ਜੈਪੁਰ ਦੇ ਵਿੱਚ ਕਰਦੇ ਹੋ, ਠੀਕ। ਤੁਸੀਂ ਫੇਸਬੁੱਕ 'ਤੇ ਜੁਆਇਨ ਕਰ ਲਓ ਸਾਨੂੰ, ਕਦੇ ਨਾ ਕਦੇ ਸਾਨੂੰ ਇੱਧਰ ਆਉਣਾ ਪੈ ਜਾਂਦਾ ਜੈਪੁਰ, ਅਸੀਂ ਗੇੜਾ ਜ਼ਰੂਰ ਮਾਰਾਂਗੇ। ਵੀਡੀਓ ਪ੍ਰਮੋਸ਼ਨ ਵਾਸਤੇ ਆਵਾਂਗੇ ਅਸੀਂ ਕਿਸੇ ਫਾਰਮ ਦੇ ਵਿੱਚ, ਮਿਲ ਕੇ ਜਾਵਾਂਗੇ ਤੁਹਾਨੂੰ ਜੈਪੁਰ ਆਏ ਜਦੋਂ ਵੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਠੀਕ ਆ ਜੀ, ਧੰਨਵਾਦ ਸਾਰੇ ਦੋਸਤਾਂ ਦਾ। ਕਰੀਏ ਬੰਦ ਹੁਣ ਲਾਈਵ। ਓਕੇ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫਿਰ ਮਿਲਾਂਗੇ।